ਅੱਜ ਟਾਂਡਾ ਉੜਮੁੜ ਦੇ ਵਿੱਚ, ਹਲਕੇ ਦੇ ਵਿੱਚ, ਟਾਂਡੇ ਦੀ ਮਾਰਕੀਟ ਕਮੇਟੀ ਦੇ ਵਿੱਚ ਮੇਰੇ ਬਹੁਤ ਸਤਿਕਾਰਯੋਗ ਛੋਟੇ ਵੀਰ ਰਾਜਵਿੰਦਰ ਰਾਜਾ ਜੀ ਨੇ ਮਾਰਕੀਟ ਕਮੇਟੀ ਦਾ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ, ਤਾਂ ਮੈਂ ਜੀ ਆਇਆਂ ਆਖਦਾ ਔਰ ਜਿੰਨੀਆਂ ਵੀ ਸੰਗਤਾਂ ਅੱਜ ਇੱਥੇ ਪਹੁੰਚੀਆਂ ਸੀ, ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਜਿੰਨੇ ਚੇਅਰਮੈਨ ਜੋ ਪਾਰਟੀ ਦੇ ਨੁਮਾਇੰਦੇ ਸਨ। ਅਸੀਂ ਆਸ ਵੀ ਰੱਖਦੇ ਤਾਂ ਵਾਅਦਾ ਵੀ ਕਰਦੇ ਹਾਂ ਕਿ ਮਾਰਕੀਟ ਕਮੇਟੀ ਅੱਗੇ ਨਾਲੋਂ ਵਧੀਆ ਤਰੀਕੇ ਨਾਲ ਚਲਾਉਣ ਲਈ ਵਚਨਬੱਧ ਹੋਵਾਂਗੇ ਔਰ ਇਮਾਨਦਾਰੀ ਦੇ ਨਾਲ ਚਲਾਵਾਂਗੇ। ਕੋਈ ਵੀ ਜਿਹੜੀ ਕਸਰ ਟਾਂਡੇ ਮੰਡੀ ਦੇ ਵਿੱਚ, ਗੜ੍ਹਦੀ ਵਾਲੇ, ਹੋਰ ਜਿੰਨੀਆਂ ਵੀ ਹਲਕੇ ਨੂੰ ਪੈਂਦੀਆਂ, ਕੋਈ ਵੀ ਦਿੱਕਤ ਹੋਈ, ਉਹਨਾਂ ਦਾ ਸੁਧਾਰ ਕਰਨ ਲਈ ਵੀ ਵਰਕ ਕਰਾਂਗੇ ਤਾਂ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਪੱਤਰਕਾਰ ਭਾਈ- ਭਾਈਚਾਰੇ ਦਾ ਵੀ ਮੈਂ ਧੰਨਵਾਦ ਕਰਦਾ, ਜਿਹਨੇ ਹਰੇਕ ਟਾਈਮ ਛੋਟੇ ਨੋਟਿਸ 'ਚ ਬੜੀ ਮਾਤਰਾ ਵਿੱਚ ਉੱਪੜੇ ਹੋ ਤੁਸੀਂ। ਤੁਹਾਡਾ ਵੀ ਮੇਰੇ ਵੱਲੋਂ ਧੰਨਵਾਦ।
ਸਰ, ਪਹਿਲਾਂ ਤਾਂ ਮਾਰਕੀਟ ਕਮੇਟੀ ਵਿੱਚ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਸਰ, ਮਾਰਕੀਟ ਕਮੇਟੀ ਦਾ ਅਹੁਦਾ ਸੰਭਾਲਿਆ ਚੇਅਰਮੈਨ ਦਾ, ਕੀ ਕਹਿਣਾ ਚਾਹੁੰਦੇ?
ਮੈਂ ਜੀ ਸਭ ਤੋਂ ਪਹਿਲਾਂ ਆਪਣੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਮੁੱਚੀ ਲੀਡਰਸ਼ਿਪ ਜ਼ਿਲ੍ਹਾ ਹੁਸ਼ਿਆਰਪੁਰ ਦਾ, ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਹਲਕਾ ਵਿਧਾਇਕ ਸਰਦਾਰ ਜਸਮੀਤ ਸਿੰਘ ਰਾਜਾ ਗਿੱਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਸੀਟ ਤੇ ਬੈਠਣ ਦਾ ਮੌਕਾ ਦਿੱਤਾ। ਮੈਂ ਆਪ ਸਭ ਨਾਲ ਵਾਅਦਾ ਕਰਦਾ ਕਿ ਜਿਵੇਂ ਮੈਂ ਆਪਣੀ ਯੂਥ ਦੀ ਪ੍ਰਧਾਨਗੀ ਪਿਛਲੇ ਸਾਲਾਂ ਤੋਂ ਲਗਾਤਾਰ ਇਮਾਨਦਾਰੀ, ਤਨਦੇਹੀ ਦੇ ਨਾਲ ਕਰਦਾ ਹਾਂ, ਮੈਂ ਹਲਕੇ ਦੇ ਵਿੱਚ ਪੂਰੀ ਇਮਾਨਦਾਰੀ ਨਾਲ ਇਹ ਚੇਅਰਮੈਨਸ਼ਿਪ ਕਰਾਂਗਾ ਤੇ ਕਿਸੇ ਵੀ ਆਪਣੇ ਅ, ਭਰਾ ਨੂੰ, ਆਪਣੀ ਭੈਣ ਨੂੰ ਕੋਈ ਵੀ ਮਾਰਕੀਟ ਕਮੇਟੀ ਵਿੱਚ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਬਹੁਤ ਬਹੁਤ ਧੰਨਵਾਦ।